ਅਚਾਨਕ ਹੀ ਅੱਗ ਲੱਗ ਗਈ ਹੈ?
ਹਾਂ, ਅਚਾਨਕ ਹੀ ਵਾਟਰ ਕੂਲਰ ਨੂੰ ਸ਼ਾਰਟ ਸਰਕਟ ਹੋ ਗਿਆ, ਪਰ ਆਂਢੀ ਗੁਆਂਢੀ ਨੇ ਨਾਲ ਹੀ ਮੌਕੇ ਤੇ ਦੱਸਤਾ ਤੇ ਸਾਰਾ ਬਚਾਅ ਹੋ ਗਿਆ। ਆਂਢੀ ਗੁਆਂਢੀ ਨੇ ਪਾਣੀ ਪੂਣੀ ਪਾ ਕੇ ਉਸ ਟਾਈਮ ਫਾਇਰ ਟੈਂਡਰਸ ਵਾਲੇ ਵੀ ਉਸੇ ਟਾਈਮ ਆ ਗਏ ਤੇ ਦੋ ਮਿੰਟ 'ਚ ਹੀ ਕਾਬੂ ਕਰ ਲਿਆ। ਤੇ ਮੈਨੂੰ ਤਾਂ ਸਾਹਮਣੇ ਪੜੋਸੀ ਨੇ ਕਾਲ ਕੀਤੀ ਸੀ ਵੀ ਤੁਹਾਡੇ ਕੁਝ ਸਟੋਰ 'ਚੋਂ ਜਲਨ ਦੀ ਬੋ ਆ ਰਹੀ ਹੈ। ਮੈਂ ਨਾਲ ਹੀ ਲੜਕੇ ਨੂੰ ਭੇਜਿਆ ਤੇ ਉਹਨੇ ਦੇਖਿਆ ਜਰਾ ਕਾਗਾ, ਤੇ ਆਸ ਪੜੋਸੀਆਂ ਨੇ ਵੀ ਬੜੀ ਹੈਲਪ ਕੀਤੀ, ਫਾਇਰ ਟੈਂਡਰਸ ਨੇ ਵੀ ਉਸੇ ਟਾਈਮ ਆ ਕੇ ਕਾਬੂ ਕੀਤਾ ਤੇ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਆਹ ਦੋ ਅ, ਇੱਕ ਮੋਟਰ ਹੈ ਤੇ ਦੋ ਪੱਖੇ ਸੀਗੇ, ਡਿਸਪੈਂਸਰ, ਵਾਟਰ ਡਿਸਪੈਂਸਰ ਹੈਗਾ ਬਸ।
ਬਾਕੀ ਬੁੱਕਸ, ਕਿਤਾਬਾਂ?
ਸਾਰਾ ਬਚਾਅ ਹੋ ਗਿਆ, ਕਿਤਾਬਾਂ ਦਾ ਬਚਾਅ ਹੋਇਆ ਜੀ ਹੰਡਰਡ ਪਰਸੈਂਟ।
ਬਾਈ ਚਾਂਸ ਸਪਾਰਕ ਹੋਏ, ਆਂਢੀ ਗੁਆਂਢੀ ਨੇ ਦੱਸਿਆ ਆ ਕੇ ਸਭ ਕੁਝ ਫਟਾਫਟ ਨਾਲ ਹੀ। ਇੱਧਰ ਸਾਹ ਧਿਆਨ ਨਾਲ ਲਾਈਟ ਚੱਲਦੀ ਹੈ।
ਇਹ ਚ ਇਹ ਚ ਸ਼ਾਰਟ ਹੈ?
ਹਾਂਜੀ, ਹਲੇ ਸਪਲਾਈ ਕੱਟੀ ਨਹੀਂ ਪਿੱਛੋਂ ਮੇਨ।
ਵੈਸੇ ਸਪਲਾਈ ਕੱਟਤੀ, ਕਰੰਟ ਤਾਂ ਨਹੀਂ?
ਨਾ, ਹੈਗਾ ਕਰੰਟ ਹੈਗਾ, ਪਿੱਛੋਂ ਸਪਲਾਈ ਹਲੇ ਬੰਦ ਨਹੀਂ ਹੋਈ।
ਲੁਧਿਆਣਾ ਦੇ ਕਿਤਾਬ ਬਾਜ਼ਾਰ ਦੇ ਵਿੱਚ ਅਚਾਨਕ ਅੱਗ ਲੱਗਣ ਨਾਲ ਜਿਹੜੀ ਹੈ ਭਗਦੜ ਅ, ਜਿਹੜੀ ਹੈ ਮਚ ਗਈ। ਹਾਲਾਂਕਿ ਜਿਹੜੇ ਮੌਕੇ ਤੇ ਮੌਜੂਦ ਦੁਕਾਨਦਾਰ ਸੀਗੇ, ਉਹਨਾਂ ਦੀ ਸਮਝਦਾਰੀ ਅਤੇ ਫਾਇਰ ਟੈਂਡਰਸ ਵੱਲੋਂ ਕੁਇਕ ਰਿਸਪੌਂਸ ਕਾਰਨ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਵਾਂ ਕਿ ਇਹ ਕਿੰਨੀ ਅ, ਜਿਹੜੀ ਛੋਟੀ ਜੀ ਗਲੀ ਹੈਗੀ ਹੈ। ਹਾਲਾਂਕਿ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਅੰਦਰ ਆਉਣ ਦੀ ਸੰਭਾਵਨਾ ਬਿਲਕੁਲ ਜ਼ੀਰੋ ਹੈ। ਇਸ ਦੇ ਬਾਵਜੂਦ ਜਿਹੜਾ ਹੈਗਾ ਫਾਇਰ ਟੈਂਡਰਸ ਵੱਲੋਂ ਇਮੀਡੀਏਟਲੀ ਇੱਥੇ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ ਗਿਆ। ਪਰ ਫਿਰ ਵੀ ਅ, ਅੱਗ, ਬਰਸਾਤ ਦਾ ਦਿਨ ਹੈ, ਅੱਗ ਇੱਕਦਮ ਇੰਨੀ ਤੇਜ਼ ਲੱਗੀ ਕਿ ਪੂਰੀ ਤਰ੍ਹਾਂ ਨਾਲ ਅੰਦਰ ਪਿਆ ਸਮਾਨ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਰਾਖ ਹੋ ਗਿਆ, ਪੂਰੀ ਤਰ੍ਹਾਂ ਨਾਲ ਜਿਹੜਾ ਜਲ ਕੇ ਸਵਾਹ ਹੋ ਗਿਆ। ਇਸ ਦੇ ਵਿੱਚ ਤੁਸੀਂ ਉੱਪਰ ਦੇਖ ਸਕਦੇ ਹੋ ਬਿਜਲੀ ਦੀਆਂ ਜਿਹੜੀਆਂ ਤਾਰਾਂ ਨੇ, ਉੱਥੇ ਤੱਕ ਅੱਗ ਪਹੁੰਚਣ ਕਾਰਨ ਬਿਜਲੀ ਦੀਆਂ ਤਾਰਾਂ ਵੀ ਜਿਹੜੀਆਂ ਨੇ ਸੜ ਕੇ ਸਵਾਹ ਹੋ ਚੁੱਕੀਆਂ ਨੇ। ਹਾਲਾਂਕਿ ਅ, ਇਹਦੇ ਨਾਲ ਜਿਹੜੀ ਸਪਲਾਈ ਹੈ ਉਹ ਵੀ ਜਿਹੜੀ ਹੈ ਕੱਟੀ ਗਈ ਹੈਗੀ ਆ, ਅੰਦਰ ਲਾਈਟ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। ਅੰਦਰ ਰੱਖਿਆ ਹੋਇਆ ਕਿਤਾਬਾਂ, ਗੱਤਾ, ਉਹ ਸਾਰਾ ਮੱਚ ਕੇ ਸਵਾਹ ਹੋ ਗਿਆ। ਔਰ ਇੱਧਰ ਇਸ ਤਰਫ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਵਾਂ ਤਾਂ ਪੰਖਾ ਜਿਹੜਾ ਅੰਦਰ ਰੱਖੇ ਹੋਏ ਸੀਗੇ, ਦੋ ਅ, ਟੇਬਲ ਫੈਨ ਨੇ, ਉਹ ਵੀ ਸੜ ਗਏ ਨੇ ਔਰ ਏਸੀ ਉਹ ਵੀ ਪੂਰੀ ਤਰ੍ਹਾਂ ਨਾਲ ਅੱਗ ਦੀ ਚਪੇਟ ਦੇ ਵਿੱਚ ਆ ਗਿਆ ਹੈ। ਔਰ ਨਾਲ ਹੀ ਇਸ ਜਗ੍ਹਾ ਤੇ ਤੁਸੀਂ ਇਹ ਦੇਖ ਸਕਦੇ ਹੋ, ਇਹ ਵਾਟਰ ਕੂਲਰ ਹੈ, ਵਾਟਰ ਕੂਲਰ ਡਿਸਪੈਂਸਰ ਹੈ ਜੋ ਪੂਰੀ ਤਰ੍ਹਾਂ ਨਾਲ ਅੱਗ ਦੀ ਚਪੇਟ ਚ ਆ ਕੇ ਸੜ ਕੇ ਸਵਾਹ ਹੋ ਗਿਆ ਹੈਗਾ। ਔਰ ਗਨੀਮਤ ਰਹੀ ਕਿ ਬਹੁਤ ਬੜਾ ਹਾਦਸਾ ਹੋਣ ਤੋਂ ਟਲ ਗਿਆ। ਇੱਥੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਹਿੰਮਤ ਦਿਖਾਈ, ਵਰਨਾ ਇਸ ਤੁਸੀਂ ਖੁਦ ਸੋਚ ਸਕਦੇ ਹੋ, ਤਾਰਾਂ ਦਾ ਜਾਲ ਉੱਪਰ ਮੈਂ ਤੁਹਾਨੂੰ ਦਿਖਾਣਾ, ਇਹ ਬਿਜਲੀ ਦੀਆਂ ਤਾਰਾਂ ਦਾ ਜਾਲ ਦੇਖ ਲਓ। ਅਗਰ ਇਹ ਅੱਗ ਭਿਆਨਕ ਰੂਪ ਧਾਰ ਜਾਂਦੀ ਤਾਂ ਕਿੱਡਾ ਵੱਡਾ ਨੁਕਸਾਨ ਇੱਥੇ ਹੋ ਸਕਦਾ ਸੀ, ਕਿੱਡਾ ਭਿਆਨਕ ਹਾਦਸਾ ਇੱਥੇ ਵਾਪਰ ਸਕਦਾ ਸੀਗਾ। ਅ, ਜਿਨ੍ਹਾਂ ਦਾ ਇਹ ਗਡਾਊਨ ਹੈ, ਅਸਲ ਦੇ ਵਿੱਚ ਦੁਕਾਨ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰਾ ਜੀ, ਅਚਾਨਕ ਹੀ ਅੱਗ ਲੱਗ ਗਈ ਹੈ? ਕਿਸ ਤਰ੍ਹਾਂ?
ਹਾਂ, ਅਚਾਨਕ ਹੀ ਵਾਟਰ ਕੂਲਰ ਨੂੰ ਸ਼ਾਰਟ ਸਰਕਟ ਹੋ ਗਿਆ, ਪਰ ਆਂਢੀ ਗੁਆਂਢੀ ਨੇ ਨਾਲ ਹੀ ਮੌਕੇ 'ਤੇ ਦੱਸਤਾ ਅਤੇ ਸਾਰਾ ਬਚਾਅ ਹੋ ਗਿਆ। ਆਂਢੀ ਗੁਆਂਢੀ ਨੇ ਪਾਣੀ ਪੂਣੀ ਪਾ ਕੇ ਉਸ ਟਾਈਮ ਫਾਇਰ ਟੈਂਡਰਸ ਵਾਲੇ ਵੀ ਉਸੇ ਟਾਈਮ ਆ ਗਏ ਅਤੇ ਦੋ ਮਿੰਟ 'ਚ ਹੀ ਕਾਬੂ ਕਰ ਲਿਆ ਉਹਨਾਂ ਨੇ।
ਇਹ ਜ- ਪਹਿਲਾਂ ਇਹਦੇ ਵਿੱਚ ਅੱਗ ਲੱਗੀ, ਉਸ ਤੋਂ ਬਾਅਦ ਅੱਗ ਫੈਲੀ?
ਹਾਂ, ਪਹਿਲਾਂ ਇਹਦੇ ਇਹਦੇ 'ਚ ਹੀ ਅੱਗ ਲੱਗੀ ਲੱਗਦੀ ਹੈ। ਮੈਨੂੰ ਤਾਂ ਸਾਹਮਣੇ ਪੜੋਸੀ ਨੇ ਕਾਲ ਕੀਤੀ ਸੀ ਵੀ ਤੁਹਾਡੇ ਕੁਛ ਸਟੋਰ 'ਚੋਂ ਜਲਨ ਦੀ ਬੋ ਆ ਰਹੀ ਹੈ। ਮੈਂ ਨਾਲ ਹੀ ਲੜਕੇ ਨੂੰ ਭੇਜਿਆ ਅਤੇ ਉਹਨੇ ਦੇਖਿਆ ਜਰਾ ਕੁ ਹੈਗਾ ਅਤੇ ਆਸ ਪੜੋਸੀਆਂ ਨੇ ਵੀ ਬੜੀ ਹੈਲਪ ਕੀਤੀ, ਫਾਇਰ ਟੈਂਡਰਸ ਨੇ ਵੀ ਉਸੇ ਟਾਈਮ ਆ ਕੇ ਕਾਬੂ ਕੀਤਾ ਅਤੇ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਪਰ ਇੱਥੇ ਹਾਦਸਾ ਵੱਡਾ ਹੋ ਸਕਦਾ ਸੀ। ਬਿਜਲੀ ਦੀਆਂ ਤਾਰਾਂ ਦਾ ਜਾਲ ਆਪਣੇ ਆਪ 'ਚ ਦੱਸਦਾ ਹੈ ਕਿ ਕਿੰਨਾ ਇੱਥੇ ਵੱਡਾ ਹਾਦਸਾ ਹੋ ਸਕਦੀ ਹੈ ਅਗਰ ਤਾਰਾਂ ਨੂੰ ਅੱਗ ਪੈਂਦੀ ਹੈ। ਤਾਰਾਂ ਵੀ ਸੜ ਕੇ ਸੁਆਹ ਹੋ ਚੁੱਕੀਆਂ।
ਹਾਂਜੀ, ਦੇਖੋ, ਇੰਟਰਨਲ ਸ਼ਹਿਰ ਦੇ ਏਰੀਏ 'ਚ ਨੋ ਡਾਊਟ ਤਾਰਾਂ ਦਾ ਹੈਗਾ ਹੀ ਹੈਗੀਆਂ, ਸਮੱਸਿਆ ਤਾਂ ਰਹਿਣੀ ਹੀ ਰਹਿਣੀ ਹੈਗੀ ਹੈ ਅਤੇ ਪਰ ਫਿਰ ਵੀ ਫਾਇਰ ਟੈਂਡਰਸ ਵੱਲੋਂ ਬਹੁਤ ਜ਼ਿਆਦਾ ਕੁਇਕ ਰਿਸਪੋਂਸ ਰਿਹਾ।
ਹੂੰ ਇਹ ਸਮੱਸਿਆ ਹੈ।
ਉਹ ਨਾਲੇ ਹੀ ਆ ਗਏ ਅਤੇ ਉਹਨਾਂ ਨੇ ਕੋਈ ਵੀ ਇਹਨੂੰ ਵਧਣ ਨਹੀਂ ਦਿੱਤਾ।
ਅੱਛਾ, ਫਿਲਹਾਲ ਕੀ ਕੁਛ ਅੰਦਰ ਰੱਖਿਆ ਹੋਇਆ ਸੀਗਾ ਸਮਾਨ? ਇਹ ਦੋ ਪੰਖੇ,
ਅੰਦਰ ਬੁੱਕਸ ਹੀ ਆ ਇਹ ਦੋ ਪੱਖੇ, ਕੋਈ ਨੁਕਸਾਨ ਨਹੀਂ ਕੋਈ ਖਾਸ ਹੋਇਆ। ਇੱਕ ਵਾ ਦੋ ਇੱਕ ਮੋਟਰ ਹੈ ਅਤੇ ਦੋ ਪੱਖੇ ਸੀਗੇ, ਡਿਸਪੈਂਸਰ, ਵਾਟਰ ਡਿਸਪੈਂਸਰ ਹੈਗਾ, ਬਸ ਇਹ ਸਾਰਾ ਬਚਾਅ ਹੋ ਗਿਆ।
ਬਾਕੀ ਬੁੱਕਸ, ਕਿਤਾਬਾਂ ਵਗੈਰਾ।
ਕਿਤਾਬਾਂ ਦਾ ਬਚਾਅ ਹੋਇਆ ਜੀ, ਹੰਡਰਡ ਪਰਸੈਂਟ ਕਿਤਾਬਾਂ ਦਾ।
ਠੀਕ। ਤੇ ਅ, ਕਹਿ ਰਹੇ ਹੋ ਤੁਸੀਂ ਦੁਕਾਨਦਾਰਾਂ ਵੱਲੋਂ ਵੀ ਹੈ ਨਾ ਬਹੁਤ?
ਹਾਂ, ਪੂਰਾ ਸਹਿਯੋਗ ਕੀਤਾ ਗਿਆ ਜੀ। ਸਾਰੇ ਆਸੀ ਪੜੋਸੀ ਬੜੇ ਅੱਛੇ ਹੈਗੇ ਆ, ਉਹਨਾਂ ਸਾਰਿਆਂ ਨੇ ਪਾਣੀ ਪਾਇਆ ਅਤੇ ਸਾਰਾ ਕੰਮ
ਕਿੰਨੀਆਂ ਗੱਡੀਆਂ ਆਈਆਂ ਸੀਗੀਆਂ ਇੱਥੇ ਮੌਕੇ ਤੇ?
ਦੋ ਗੱਡੀਆਂ ਆਈਆਂ ਸੀ।
ਦੋ ਗੱਡੀਆਂ, ਦੋ ਟਾ ਫਾਇਰ ਟੈਂਡਰ,
ਹਾਂ, ਪਰ ਇੱਕ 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 ਗੱਡੀ ਨਾਲ ਹੀ ਉਹ ਸਮਝ ਲਓ ਥੋੜ੍ਹੀ ਜਿਹੀ ਉਹਨਾਂ ਨੇ ਪਾਇਆ ਅਤੇ ਨਾਲ ਹੀ ਬੁਝ ਗਈ ਸੀ।
ਦੋ ਫਾਇਰ ਟੈਂਡਰ ਜਿਹੜੇ ਨੇ ਮੌਕੇ ਤੇ ਪਹੁੰਚਦੇ ਨੇ, ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ। ਹਾਲਾਂਕਿ ਇਹ ਤੁਹਾਨੂੰ ਦਿਖਾ ਦੇਵਾਂ, ਇਸ ਤਰਫ ਵੀ ਕਿਤਾਬਾਂ ਨੇ, ਬੁੱਕਸ ਨੇ। ਇਹ ਅੱਗ ਅਗਰ ਭਿਆਨਕ ਰੂਪ ਧਾਰਦੀ ਤਾਂ ਬਹੁਤ ਬੜਾ ਨੁਕਸਾਨ ਇੱਥੇ ਹੋ ਸਕਦਾ ਸੀ। ਲੇਕਿਨ ਤੁਹਾਨੂੰ ਇਹ ਕਹੀਏ, ਇੰਟਰਨਲ ਸ਼ਹਿਰ ਦੀਆਂ ਸਭ ਤੋਂ ਬੜੀ ਜਿਹੜੀ ਸਮੱਸਿਆ ਹੈਗੀ ਹੈ ਬਿਜਲੀ ਦੀਆਂ ਤਾਰਾਂ ਜਿਹੜੀਆਂ ਖੁੱਲੇ ਦੇ ਵਿੱਚ ਨੇ, ਔਰ ਇਸ ਵਕਤ ਲਾਈਟ ਜਿਹੜੀ ਹੈ ਕੱਟੀ ਹੋਈ ਹੈਗੀ ਹੈ। ਲਾਈਟ ਕੱਟ ਦਿੱਤੀ ਹੈ ਕਿ ਲਾਈਟ ਆ ਗਈ ਹੈ?
ਲਾਈਟ ਕੱਟ ਦਿੱਤੀ ਆ।
ਲਾਈਟ ਕੱਟਤੀ ਹੈ ਨਾ, ਕਿਉਂਕਿ ਬਹੁਤ ਵੱਡਾ ਨੁਕਸਾਨ ਇੱਥੇ ਹੋ ਸਕਦਾ ਜਿੱਦਾਂ ਤਾਰਾਂ ਖੁੱਲੀਆਂ ਪਈਆਂ ਨੇ।
ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਛਾ, ਤਾਰਾਂ ਇੰਨੀਆਂ, ਇਹ ਇੱਦਾਂ ਹੀ ਪੂਰੇ ਸ਼ਹਿਰ 'ਚ ਇਹੀ ਸਮੱਸਿਆ ਹੈਗੀ ਹੈ ਜਿਹੜੇ ਇੰਟਰਨਲ ਸਿਟੀਜ਼ ਹੈ ਨਾ ਕਿ ਤਾਰਾਂ,
ਹਾਂਜੀ ਹਾਂਜੀ ਨਹੀਂ ਨਹੀਂ ਹਾਂ, ਸਾਰੇ ਸ਼ਹਿਰ 'ਚ ਤਾਂ ਇਹ ਤਾਰਾਂ ਦਾ ਬਹੁਤ ਬੁਰੇ ਹਾਲ ਹੈ ਜੀ।
ਅਗਰ ਅੱਗ ਜ਼ਿਆਦਾ ਭਿਆਨਕ ਰੂਪ ਲੈ ਲੈਂਦੀ ਤੇ ਕਿੱਡਾ ਕੁ ਵੱਡਾ ਨੁਕਸਾਨ ਹੋ ਸਕਦਾ ਸੀ।
ਅੱਧੀ ਅੱਧੀਆਂ ਤਾਂ ਤਾਰਾਂ ਕਰਕੇ ਅੱਗ ਲੱਗਦੀ ਹੈ।
ਹਾਂ,
ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਇਹਨਾਂ ਦੀ ਬਹੁਤ ਆ। ਦੇਖੋ ਤੁਹਾਡੇ ਸਾਹਮਣੇ ਕਿੰਨਾ ਬੁਰਾ ਹਾਲ ਹੋਇਆ, ਉਹਦੇ ਕਰਕੇ ਹੀ ਹੈ ਸਭ।
ਇਹ ਤਾਰਾਂ ਮੈਂ ਤੁਹਾਨੂੰ ਪਿੱਛੇ ਇੱਕ ਵਾਰ ਫੇਰ ਤੋਂ ਦਿਖਾਣਾ ਕਿ ਤਾਰਾਂ ਦਾ ਤੁਸੀਂ ਹਾਲ ਦੇਖ ਸਕਦੇ ਹੋ। ਮ, ਬਿਲਕੁਲ ਅੱਠ ਕੁ ਫੁੱਟ ਦੀ ਇਹ ਗਲੀ ਹੈਗੀ ਹੈ ਔਰ ਅੱਠ ਫੁੱਟ ਦੀ ਗਲੀ ਦੇ ਵਿੱਚ ਦੋਨੋਂ ਪਾਸੇ ਦੀ ਜਿਹੜੀਆਂ ਨੇ ਬਿਜਲੀ ਦੀਆਂ ਜਿਹੜੀਆਂ ਹਾਈ ਪਾਵਰ ਵਾਇਰਸ ਨਿਕਲ ਰਹੀਆਂ, ਤਾਰਾਂ ਨਿਕਲ ਰਹੀਆਂ ਨੇ, ਕਿਉਂਕਿ ਬੜੇ ਕਨੈਕਸ਼ਨਸ ਨੇ, ਪਾਵਰ ਬੜੇ ਕਨੈਕਸ਼ਨਸ ਹੈ। ਔਰ ਇਸ ਜਗ੍ਹਾ ਤੇ ਜਿੱਥੇ ਇਹ ਪਰੇ ਤੱਕ ਅੰਦਰ ਗਡਾਊਨ ਹੈ, ਦੋ ਗਡਾਊਨ ਨੇ।
ਬਾਈ ਚਾਂਸ ਸਪਾਰਕ ਹੋਏ, ਆਂਢੀ ਗੁਆਂਢੀ ਨੇ ਦੱਸਿਆ ਆ ਕੇ ਸਭ ਕੁਝ ਫਟਾਫਟ ਨਾਲ ਹੀ। ਇੱਧਰ ਸਾਹ ਧਿਆਨ ਨਾਲ ਲਾਈਟ ਚੱਲਦੀ ਹੈ।
ਅੱਛਾ, ਇਹ 'ਚ ਇਹ 'ਚ ਸ਼ਾਰਟ ਹੈ?
ਇਹ ਤਾਂ ਸਪਲਾਈ, ਹਾਂਜੀ, ਹਲੇ ਸਪਲਾਈ ਕੱਟੀ ਨਹੀਂ ਪਿੱਛੋਂ ਮੇਨ।
ਅੱਛਾ, ਵੈਸੇ ਸਪਲਾਈ ਕੱਟਤੀ, ਕਰੰਟ ਤਾਂ ਨਹੀਂ ਇਹਨੇ?
ਹਾਂ ਨਾ, ਹੈਗਾ ਕਰੰਟ ਹੈਗਾ ਪਿੱਛੋਂ, ਸਪਲਾਈ ਹਲੇ ਬੰਦ ਨਹੀਂ ਹੋਈ।
ਅੱਛਾ, ਪਿੱਛੋਂ ਸਪਲਾਈ ਹਲੇ ਬੰਦ ਨਹੀਂ ਹੋਈ। ਇਸ ਤਾਰ ਦੇ ਵਿੱਚ ਦੱਸ ਰਿਹਾ ਕਿ ਕਰੰਟ ਹੈ ਔਰ ਇਹ ਤਾਰ ਪੂਰੀ ਤਰ੍ਹਾਂ ਨਾਲ ਸੜ ਕੇ ਰਾਖ ਹੋ ਚੁੱਕੀ ਹੈਗੀ ਹੈ। ਸਪਲਾਈ ਪਿੱਛੋਂ ਕ- ਅ, ਕਟਵਾਈ ਨਹੀਂ, ਦੱਸਿਆ ਨਹੀਂ ਉਹਨਾਂ ਨੂੰ?
ਕੱਟੀ ਨਹੀਂ, ਮੈਂ ਕਿਹਾ ਫੋਨ ਕੀਤਾ ਹੋਇਆ, ਆਏ ਨਹੀਂ ਹਲੇ।
ਬਿਜਲੀ ਵਾਲੇ ਹਲੇ ਆਏ ਨਹੀਂ।
ਹਾਂਜੀ।
ਤਾਂ ਬਹੁਤ ਬੜਾ ਇੱਥੇ ਦੇਖੋ ਬਰਸਾਤ ਦਾ ਟਾਈਮ ਹੈਗਾ ਹੈ, ਅਗਰ ਕੋਈ ਵੀ ਲੰਘਦਾ ਹੋਇਆ ਇਸ ਤਾਰ ਨੂੰ ਛੂ ਲੇਗਾ ਤਾਂ ਇਹ ਇਹਦੇ ਵਿੱਚ ਬਹੁਤ ਜ਼ਿਆਦਾ ਕਰੰਟ ਹੈ, ਕਿਉਂਕਿ ਪਾਵਰ ਕਨੈਕਸ਼ਨ ਦੀ ਵਾਇਰ ਹੈਗੀ ਹੈ ਔਰ ਦੋਨੋਂ ਤਰਫ ਤੋਂ ਇਹ ਤਾਰਾਂ ਜਿਹੜੀਆਂ ਮੇਨ ਉੱਪਰੋਂ ਆ ਰਹੀਆਂ ਨੇ ਉਹ ਵੀ, ਔਰ ਜਿਹੜੀਆਂ ਅੰਦਰ ਮੀਟਰ ਤੱਕ ਜਾ ਰਹੀਆਂ ਨੇ ਉਹ ਵੀ ਤਾਰਾਂ ਜਿਹੜੀਆਂ ਨੇ ਸੜ ਕੇ ਸਵਾਹ ਹੋ ਚੁੱਕੀਆਂ ਨੇ। ਬਿਜਲੀ ਵਾਲਿਆਂ ਨੂੰ ਅ, ਜਿਹੜਾ ਸੂਚਨਾ ਦੇ ਦਿੱਤੀ ਹੈ ਕਿ ਉਹ ਇੱਥੇ ਆ ਕੇ ਪਾਵਰ ਕੱਟੀ ਨਹੀਂ ਹਾਲੇ ਤੱਕ ਆ ਕੇ ਉਹਨਾਂ ਨੇ?
ਨਹੀਂ, ਅਜੇ ਨਹੀਂ ਆਈ ਜੀ, ਬਿਜਲੀ ਵਾਲੇ ਨਹੀਂ ਆਏ।
ਬਿਜਲੀ ਵਾਲੇ ਆਏ ਨਹੀਂ?
ਅਜੇ ਨਹੀਂ।
ਕੀ ਕਿਹਾ, ਮੈਸੇਜ ਕੀਤਾ ਜਾਂ ਫੋਨ ਕੀਤਾ ਉਹਨਾਂ ਨੂੰ?
ਨਹੀਂ, ਕਿਸ ਅ, ਪੜੋਸੀਆਂ ਨੇ ਵੀ ਫੋਨ ਕੀਤਾ ਸੀਗਾ, ਅਜੇ ਨਹੀਂ ਆਈ।
ਹਲੇ ਆਏ ਨਹੀਂ, ਪਰ ਇਹਦੇ ਵਿੱਚ ਕਰੰਟ ਹੈਗਾ ਹਲੇ?
ਕਰੰਟ ਹੈਗਾ ਜੀ।
ਇਹਦੇ ਵਿੱਚ ਕਰੰਟ ਹੈਗਾ ਨਾ, ਇੱਥੇ ਜ਼ਰਾ ਕਿ ਧਿਆਨ ਰੱਖੋ ਹੈ ਨਾ, ਲੋਕਾਂ ਨੂੰ ਪਤਾ ਲੱਗੇ ਕਿ ਜਿਹੜੇ ਗਲੀ 'ਚ।
ਲੋਕਾਂ ਨੂੰ ਦੱਸਿਆ ਹਾਂ, ਇਹ ਬੰਨ ਤਾਰ ਬੰਨ੍ਹ ਕੇ ਸਾਈਡ 'ਤੇ ਹੁਣ ਕੀਤੀ ਜਾਂਦੀ ਹੈ।
ਤਾਂ ਇਸ ਬਿਜਲੀ ਦੀ ਤਾਰ ਦੇ ਵਿੱਚ ਵੀ ਹਾਲੇ ਤੱਕ ਕਰੰਟ ਮੌਜੂਦ ਹੈ। ਹਾਲਾਂਕਿ ਬਿਜਲੀ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਸੂਚਨਾ ਦੇ ਦਿੱਤੀ ਹੈ, ਲੇਕਿਨ ਬਿਜਲੀ ਡਿਪਾਰਟਮੈਂਟ ਹਾਲੇ ਤੱਕ ਜਿਹੜਾ ਬਿਜਲੀ ਨਹੀਂ ਕੱਟ ਪਾਇਆ। ਲੇਕਿਨ ਇਹ ਜਿਹੜੀਆਂ ਦੋ ਮੇਨ ਤਾਰਾਂ ਨੇ, ਇਹਨਾਂ ਦੇ ਵਿੱਚ ਹਲੇ ਵੀ ਕਰੰਟ ਹੈਗਾ ਔਰ ਆਪਣੀ ਤਰਫ ਤੋਂ ਇਹ ਸੀੜੀ ਲਿਆਂਦੀ ਜਾ ਰਹੀ ਹੈ। ਆਪਣੀ ਤਰਫ ਤੋਂ ਇਹਤਿਆਤ ਵਰਤਦੇ ਹੋਏ ਤਾਰਾਂ ਨੂੰ ਇੱਥੇ ਸਾਈਡ ਤੇ ਕਰ ਰਹੇ ਨੇ ਤਾਂ ਜੋ ਹੋਰ ਕੋਈ ਜਿਹੜਾ ਭਿਆਨਕ ਹਾਦਸਾ ਇੱਥੇ ਨਾ ਵਾਪਰ ਜਾਵੇ, ਕਿਉਂਕਿ ਤਾਰਾਂ ਦੇ ਅੰਦਰ ਹਲੇ ਵੀ ਕਰੰਟ ਮੌਜੂਦ ਹੈ ਔਰ ਇਧਰੋਂ ਪੂਰੀ ਤਰ੍ਹਾਂ ਨਾਲ ਹਲੇ ਵੀ ਸੇਕ ਜਿਹੜਾ ਹੈ, ਪੂਰਾ ਸੇਕ ਆ ਰਿਹਾ। ਹਲੇ ਵੀ ਅੱਗ ਬੇਸ਼ੱਕ ਬੁਝ ਚੁੱਕੀ ਹੈ, ਲੇਕਿਨ ਹਲੇ ਵੀ ਅੰਦਰ ਅਲ- ਜਿਹੜਾ ਕਹੀਏ ਕਾ ਅੰਗਾਰ ਜਿਹੜੇ ਨੇ ਉਹ ਬਚੇ ਹੋਏ ਨੇ। ਹਲੇ ਵੀ ਇਹਦੇ ਅੰਦਰ ਇੰਨਾ ਪਾਣੀ ਸਿੱਟੇ ਜਾਣ ਦੇ ਬਾਵਜੂਦ ਪੂਰੀ ਤਰ੍ਹਾਂ ਨਾਲ ਗਰਮ ਹੈ ਇਹ। ਔਰ ਦੂਸਰੀ ਤਰਫ ਜਿੱਥੇ ਕਿਤਾਬਾਂ ਰੱਖੀਆਂ ਨੇ, ਇਸ ਤਰਫ ਵੀ ਮੈਂ ਤੁਹਾਨੂੰ ਦਿਖਾ ਦੇਣਾ। ਔਰ ਇਹ ਵਾਇਰ ਬਿਲਕੁਲ ਨਾਲ ਲੋਹੇ ਦੇ ਗੇਟ ਨੇ, ਉਹਦੇ ਨਾਲ ਲੱਗਦੀਆਂ ਇਹ ਵਾਇਰ ਹੈ ਜਿਨ੍ਹਾਂ ਦੇ ਅੰਦਰ ਕਰੰਟ ਮੌਜੂਦ ਹੈ। ਇੱਥੇ ਇਸ ਤਾਰ ਦੇ ਵਿੱਚ ਹਲੇ ਵੀ ਕਰੰਟ ਹੈ ਔਰ ਬਰਸਾਤ ਦੇ ਦਿਨ ਨੇ, ਉੱਪਰੋਂ ਇਹ ਤਾਰ ਪੂਰੀ ਤਰ੍ਹਾਂ ਨਾਲ ਮੱਚ ਚੁੱਕੀ ਹੈ, ਸੜ ਚੁੱਕੀ ਹੈ, ਉਸ ਦੇ ਬਾਵਜੂਦ ਇਸ ਤਾਰ ਦੇ ਅੰਦਰ ਪੂਰਾ ਕਰੰਟ ਹੈ।
ਪੌੜੀ ਲਾ ਕੇ ਰੱਖੀ, ਕੋਈ ਹੱਥ ਨਹੀਂ।
ਪੌੜੀ ਲਾ ਕੇ ਇਸ ਲਈ ਇਹਤਿਆਤ ਕਰ ਦਿੱਤਾ ਹੈਗਾ। ਕੋਸ਼ਿਸ਼ ਇੱਕ ਵਾਰ ਇਹਨਾਂ ਨੇ ਕੀਤੀ ਸੀ ਤਾਰ ਕੱਟਣ ਦੀ, ਲੇਕਿਨ ਕੱਟੀਆਂ ਹੋਈਆਂ ਤਾਰਾਂ 'ਚੋਂ ਹਲੇ ਵੀ ਪਟਾਕੇ ਆ ਰਹੇ ਨੇ ਔਰ ਤਾਰਾਂ ਜੁੜ ਰਹੀਆਂ ਨੇ ਆਪਸ 'ਚ ਜਲੀਆਂ ਹੋਣ ਕਾਰਨ ਔਰ ਅੰਗਾਰ ਜਿਹੜੇ ਆ ਰਹੇ ਨੇ, ਇਸੀ ਕਾਰਨ ਇਹਤਿਆਤ ਜਿਹੜੀ ਹੈ ਵਰਤ ਰਹੇ ਨੇ। ਇੱਕ ਵਾਰ ਤੁਹਾਨੂੰ ਕਿਤਾਬ ਬਾਜ਼ਾਰ ਮੈਂ ਦਿਖਾ ਦਿੰਦਾ। ਕਿਤਾਬ ਬਾਜ਼ਾਰ ਦੀ ਇਹ ਤਸਵੀਰ ਹੈ ਜਿੱਥੇ ਇਹ ਅੱਗ ਲੱਗੀ ਸੀ ਔਰ ਸੜਕ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਇੱਥੇ ਸਿੱਟ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਔਰ ਇਹ ਮੇਨ ਕਿਤਾਬ ਬਾਜ਼ਾਰ ਦਾ ਚੌਂਕ, ਚੌਂਕ ਤੋਂ ਅੰਦਰ ਵੜਦੀ ਇਸ ਗਲੀ ਦੇ ਅੰਦਰ ਭਿਆਨਕ ਅੱਗ ਲੱਗਣ ਕਾਰਨ ਇੱਕ ਵੱਡਾ ਹਾਦਸਾ ਜ਼ਰੂਰ ਟਲਿਆ, ਲੇਕਿਨ ਹਲੇ ਵੀ ਇੱਥੇ ਪ੍ਰੋਬਲਮ ਹੈ ਕਿ ਜਿਹੜੀਆਂ ਨੰਗੀਆਂ ਤਾਰਾਂ ਹਲੇ ਵੀ ਝੂਲ ਰਹੀਆਂ ਨੇ, ਮੱਚ ਚੁੱਕੀਆਂ ਤਾਰਾਂ ਜਿਹੜੀਆਂ ਝੂਲ ਰਹੀਆਂ ਨੇ, ਉਹਨਾਂ ਦੇ ਅੰਦਰ ਕਰੰਟ ਮੌਜੂਦ ਹੈ। ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.